ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ। ਦੋ ਤਿੰਨ ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਇੱਕ ਭੰਗਾਲੀ ਆ, ਇੱਕ ਪਤਾਲਪੁਰੀ, ਪ- ਟੱਪਰੀ ਆ।
ਹੋਰ ਕਿੱਥੇ ਕਿੱਥੇ ਹੋਈਆਂ ਜੀ? ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ ਤਾਂ
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਬੜੀ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਮੁਲਾਜ਼ਮਾਂ ਦੀਆਂ ਆ ਗਈਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ, ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਪੈਂਦੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ। ਠੀਕ ਹੈ, ਮਿਹਰਬਾਨੀ ਬਾਬਾ ਜੀ।
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਅ, ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਅ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਅ, ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ ਪੰਜਾਹ ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ ਪੰਜਾਹ ਲੀਟਰ ਨੂੰ ਡਾਈਲਿਊਟ ਕਰਕੇ ਇੱਕ ਸੌ ਵੀਹ ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, ਦੋ ਦੋ ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਅਸੀਂ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ, ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਅ, ਸਾਹਿਬ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ, ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ। ਇਹਨੂੰ ਫਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗ 'ਚ ਇਹਨੂੰ ਅਰੈਸਟ ਕਰ ਲਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ, ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮੋਡਸ ਆਪਰੈਂਡਾਈ ਸੀਗੀ ਇਹਦੀ ਚੱਲਦੀ ਸੀਗੀ। ਇਹਨੇ ਦੱਸਿਆ ਕਿ ਇਹ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰੀਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲਿਊਟ ਕਰ ਲਓ। ਇਹ ਜਿਹੜੇ ਬੱਸ ਵਗੈਰਾ ਜਿਹੜੇ ਕੋਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ, ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ।
ਇਹਦੇ ਨਾਲ, ਇਹਦੇ ਫੜਨ ਨਾਲ ਅਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਮਾੜੀਆਂ ਕਰਤੂਤਾਂ, ਉਹਨਾਂ ਨੂੰ ਅਸੀਂ ਕਾਬੂ ਕਰੀਏ। ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕਸ ਨੇ, ਜਿਹੜੀਆਂ ਫੈਕਟਰੀਜ਼ ਨੇ ਇਨਵੋਲਵ, ਅਸੀਂ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ, ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਰਮਸ ਹੈ, ਇਹ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ। ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ, ਇਹਦੇ 'ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਸੱਟ ਪਹੁੰਚੀ ਹੈ। ਇਹ ਜਿਹੜੇ ਗੁੰਮਰਾਹ ਵਿਅਕਤੀ ਨੇ, ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ, ਕੰਮਾਂ ਕਾਰ ਕਰਨ ਵਾਲੇ ਜਿਹੜੇ ਬੰਦੇ ਨੇ, ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ, ਜਿਹਦੇ ਕਰਕੇ ਇਹ ਹੋਇਆ। ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ ਇੱਕ ਸੌ ਪੰਜ ਬੀ ਐਨ ਐਸ ਤੇ ਇਕਸਠ ਏ ਐਕਸਾਈਜ਼ ਐਕਟ ਦੇ ਧਾਰਾ ਤਹਿਤ, ਤੇ ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਗ੍ਰਿਫਤਾਰੀ ਕਰਾਂਗੇ। ਧੰਨਵਾਦ।